ਕੋਈ ਬੀਬੀਆਂ ਪਹਿਲਾਂ ਜੱਫੀਆਂ ਪਾਉਂਦੀ ਰਹੀ, ਉਹ ਮੈਨੂੰ ਮੇਰੇ ਨਾਲ ਵਰਤੀ ਰਹੀ, ਸਾਰਾ ਪੱਪੀਆਂ ਛੱਪੀਆਂ ਕਰਦੀ ਰਹੀ ਆ।
ਹਾਂ ਹਾਂ।
ਬਾਅਦ ਵਿੱਚ ਦੋ ਸਾਲਾਂ ਬਾਅਦ ਉਹਨੂੰ ਪਤਾ ਲੱਗ ਗਿਆ ਮੇਰੇ ਨਾਲ ਬਲਾਤਕਾਰ ਹੋ ਰਿਹਾ। ਪਹਿਲਾਂ ਕਿਉਂ ਨਹੀਂ ਬੋਲੀ ਉਹ?
ਇਹਦਾ ਗੱਲ ਕਰ ਬਾਬੇ ਦੀ ਸਹੀ ਹੈ ਵੀ ਪਹਿਲਾਂ ਬੋਲਣਾ ਚਾਹੀਦਾ ਸੀਗਾ ਵੀ ਜੇ ਕੁਛ ਆਪਾਂ ਵੀ ਜ਼ਿੰਮੇਵਾਰੀ, ਤੁਹਾਨੂੰ ਕੰਮ ਕਰਨਾ ਕਿੰਨਾ ਕੁ ਔਖਾ ਲੱਗਦਾ?
ਮੈਨੂੰ ਇੱਕ ਬੜਾ ਔਖਾ ਲੱਗਦਾ ਸੀ, ਸਹੁੰ ਲੱਗੇ ਜੀ।
ਨਹੀਂ ਬਾਬਾ, ਤੁਸੀਂ ਰੋ ਨਾ, ਰੋ ਕਾਹਤੋਂ ਰਹੇ ਹੋ ਤੁਸੀਂ? ਨਹੀਂ ਬਾਬਾ, ਰੋ ਕਾਹਤੋਂ ਰਹੇ ਹੋ ਤੁਸੀਂ?
ਤੁਸੀਂ ਵੇਖੋ ਜੀ, ਪਹਿਲਾਂ ਮੈਂ ਚੰਗੇ ਏਸੀ ਵਾਲੇ ਕਮਰੇ 'ਚ ਪੈਂਦਾ ਸੀ, ਚੰਗਾ ਮੇਰੇ ਐਲ ਸੀ ਡੀ ਲੱਗੀ, ਚੰਗੀਆਂ ਮੇਰੀਆਂ ਮਾਲਸ਼ਾਂ ਹੁੰਦੀਆਂ ਸਰੀਰ 'ਤੇ, ਚੰਗੇ ਬਦਾਮ ਖਾਂਦਾ ਸੀ, ਚੰਗੇ ਮੈਂ ਸਾਰਾ ਰੋਟੀ ਪਾਣੀ ਖਾਂਦਾ ਸੀ ਤੇ ਬਸ ਇਕੱਲਾ ਟੱਟੀ ਬਹਿਣਾ ਹੁੰਦਾ ਸੀਗਾ ਉੱਠ ਕੇ, ਤੇ ਲੋਕਾਂ ਨੂੰ ਬਸ ਦੋ ਮਿੰਟ ਪ੍ਰਚਾਰ ਦੇਣਾ ਹੁੰਦਾ ਸੀਗਾ।
ਹੂੰ ਹਾਂ। ਇਹਦਾ ਢਿੱਡ ਕੱਢਿਆ ਸੀ ਖਾ ਖਾਣਾ ਤੇ ਟੱਟੀ ਕਰਨਾ, ਉਸ ਤੋਂ ਬਾਅਦ ਵਿੱਚ ਇੱਕ ਪਿਆਰ ਬਣ।
ਉਸ ਤੋਂ ਬਾਅਦ ਬਸ ਪਿਆਰ ਵੰਡੀਦਾ ਸੀ ਬੀਬੀਆਂ ਨੂੰ।
ਵੇਖੋ ਵੀ ਦਰਸ਼ਕੋ, ਅੱਜ ਵੇ ਮੈਂ ਹੋ ਜੂ ਸਾਧ ਨਹੀਂ ਬਹਿ ਜੂ ਕਿਸੇ ਸਾਧ ਦੇ ਡੇਰੇ, ਇਹ ਤੁਸੀਂ ਆਮ ਹੀ ਸੁਣਦੇ ਸੀਗੇ, ਪਰ ਅੱਜ ਜਿਹੜੇ ਅਸੀਂ ਤੁਹਾਨੂੰ ਬਾਬੇ ਨਾਲ ਮਿਲਾਉਣ ਜਾ ਰਹੇ ਹਾਂ, ਬਾਬੇ ਦਾ ਡੇਰਾ ਕੰਗਾਲ ਹੋ ਗਿਆ, ਬਾਬੇ ਦਾ ਡੇਰਾ ਸੀਲ ਹੋ ਚੁੱਕਿਆ। ਕਿਉਂ ਬਾਬੇ ਦਾ ਡੇਰਾ ਸੀਲ ਹੋਇਆ? ਬਾਬੇ ਕੋਲੇ ਲੀਡਰ ਆਉਂਦੇ ਸੀਗੇ, ਜਨਾਨੀਆਂ ਆਉਂਦੀਆਂ ਸੀ, ਬਾਬਿਆਂ ਤੇ ਆਰੋਪ ਲੱਗਿਆ, ਬਾਬੇ ਦੀ ਆਡੀਓ ਵਾਇਰਲ ਹੋ ਰਹੀ ਹੈ, ਤੁਸੀਂ ਸਾਰੇ ਸੁਣਿਆ ਹੋਊਗਾ ਕਿੰਨੇ ਗੰਦੇ ਸ਼ਬਦ ਵਰਤੇ ਆ ਬਾਬੇ ਨੇ ਆਡੀਓ ਦੇ ਵਿੱਚ। ਤੇ ਆਪਾਂ ਤੁਹਾਨੂੰ ਉਸੇ ਬਾਬੇ ਨਾਲ ਮਿਲਾਉਣ ਜਾ ਰਹੇ ਹਾਂ, ਬਾਬੇ ਪੱਖੇ ਨਾਲ। ਆਜੋ ਬਈ, ਖਿੱਚ ਕੇ ਆਜੋ, ਬਾਬੇ ਨਾਲ ਮਿਲਾਉਣਾ ਜਿਹਦਾ ਡੇਰਾ ਕੰਗਾਲ ਹੋ ਚੁੱਕਿਆ। ਆਜੋ ਬਈ। ਬਸ ਲੋ ਵੀ ਮਿੱਤਰੋ, ਆਪਾਂ ਬਾਬਾ ਵੇਖ ਲਓ, ਆਹ ਫਿਰਦਾ ਕੰਮ ਕਰੀ, ਜਿਹਦੀ ਮੈਂ ਤੁਹਾਨੂੰ ਗੱਲ ਦੱਸੀ ਸੀ, ਡੇਰਾ ਸੀਗਾ ਬਹੁਤ ਵੱਡਾ ਸਾਮਰਾਜ ਸੀ ਜਿਹੜਾ ਸੀਲ ਹੋ ਚੁੱਕਿਆ, ਤੇ ਬਾਬਾ ਅੱਜ ਕੰਮ ਕਰਦਾ ਫਿਰਦਾ। ਬਾਬਾ ਜੀ ਆ ਜਾਓ, ਬਾਬਾ ਜੀ ਤੁਹਾਡੇ ਨਾਲ ਗੱਲਬਾਤ ਕਰਨੀ ਹੈ। ਬਾਬਾ ਜੀ, ਬਾਬਾ ਜੀ ਇੱਕ ਸਾਡੇ ਨਾਲ ਗੱਲਬਾਤ ਕਰੋ, ਗੱਲਬਾਤ ਕਰੋ ਬਾਬਾ ਜੀ। ਬਾਬਾ ਜੀ, ਤੁਸੀਂ ਇੱਥੇ ਕੀ ਕਰ ਰਹੇ ਹੋ? ਤੁਹਾਡਾ ਸੇ- ਤੁਹਾਡਾ ਤਾਂ ਬਹੁਤ ਵੱਡਾ ਡੇਰਾ ਸੀਗਾ ਤੇ ਤੁਸੀਂ ਇੱਥੇ ਕੀ ਕਰ ਰਹੇ ਹੋ?
ਇੱਥੇ ਬਾਬੇ ਆਪਦੇ ਕਸ਼ਟ ਦੂਰ ਕਰਨ ਆਏ ਆ।
ਕਾਹਦੇ ਕਸ਼ਟ ਦੂਰ ਕਰਨਾ ਹੈ? ਤੁਹਾਡਾ ਜਿਹੜਾ ਡੇਰਾ ਸੀ, ਆਹ ਤੁਹਾਡਾ ਢਿੱਡ ਐਡਾ ਹੋਇਆ ਪਿਆ ਗਾ ਤੇ ਅੱਜ ਤੁਸੀਂ ਇੱਥੇ ਦਿਹਾੜੀਆਂ ਕਰਦੇ ਫਿਰਦੇ ਹੋ।
ਜਾਣਦਾ ਤੂੰ ਮੈਨੂੰ?
ਜਾਣਦੇ ਆ ਤੁਹਾਨੂੰ, ਤੁਹਾਡੀ ਆਡੀਓ ਵਾਇਰਲ ਹੋਈ ਹੈ, ਤੁਸੀਂ ਉਹੀ ਬਾਬੇ ਹੋ ਜਿਹੜੀ ਆਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਕਹਿ ਰਹੇ ਹੋ ਤੁਸੀਂ?
ਮੇਰੀ ਤਾਂ ਕੋਈ ਆਈਡੀਆ ਨਹੀਂ ਮੇਰੇ ਲਈ। ਨਹੀਂ, ਜਿਹੜਾ ਬੰਦਾ ਸਾਧ ਦੇ ਕੱਪੜੇ ਪਾ ਕੇ ਤੁਰਿਆ ਫਿਰ ਉਹ ਬਾਬਾ ਬਣ ਜਾਊਗਾ?
ਤੇ ਫਿਰ ਤੁਸੀਂ ਕਾਹਤੋਂ ਪਾਏ? ਤੁਸੀਂ ਬਾਬੇ ਹੋਏ ਹੋ?
ਮੈਂ ਤਾਂ ਬਾਬਾ ਹੀ ਆ।
ਨਹੀਂ, ਜਿਹੜੀ ਉਹ ਆਡੀਓ ਵਾਇਰਲ ਹੁੰਦੀ ਹੈ ਤੁਹਾਡੀ ਹੈ ਨਾ?
ਸਾ ਮੇਰੀ ਆ, ਹਾਂ। ਕਿਵੇਂ ਸੀ?
ਉਹਦੇ ਵਿੱਚ ਤੁਸੀਂ ਪੁੱਤ ਬੁੱਗੇ ਕੀ ਸ਼ਬਦ ਵਰਤ ਰਹੇ ਹੋ ਵੀ ਖੇਡੋ ਖੁਦ ਖਿਡਾਉ ਲੈਣਾ,
ਉਹ ਤਾਂ ਜੀ ਉਹ ਤਾਂ ਪਿਆਰ ਵੰਡ ਰਿਹਾ ਸੀ ਮੈਂ।
ਤੇ ਪਿਆਰ ਵੰਡ ਰਹੇ ਹੋ ਤੁਸੀਂ। ਅੱਜ ਤੁਹਾਡਾ ਡੇਰਾ ਕਾਹਤੋਂ ਬੰਦ ਹੋ ਗਿਆ? ਪਹਿਲਾਂ ਤਾਂ ਤੁਸੀਂ ਇਹ ਸ਼ਬਦ ਇਹ ਗੱਲ ਦੱਸੋ, ਤੁਹਾਡਾ ਡੇਰਾ ਕਿਉਂ ਬੰਦ ਹੋਇਆ?
ਡੇਰਾ ਬਈ ਬੀਬੀਆਂ ਆਉਣੀਆਂ ਬੰਦ ਹੋ ਗਈਆਂ, ਸਾਡਾ ਡੇਰਾ ਬੰਦ ਹੋ ਗਿਆ।
ਵੇਖੋ ਬਈ ਦਰਸ਼ਕੋ, ਬਾਬੇ ਨੇ ਕਿਹਾ ਬੀਬੀਆਂ ਆਉਣੋਂ ਹਟ ਗਈਆਂ, ਡੇਰਾ ਸਾਡਾ ਬੰਦ ਹੋ ਗਿਆ। ਕਿਹਾ ਬੀਬੀਆਂ ਦਾ ਬਾਬਾ ਕਹਿੰਦੇ ਸੀਗੇ ਤੁਹਾਡੇ ਕਮਰੇ ਦੇ ਵਿੱਚ ਜਿਹੜਾ ਤੁਹਾਡਾ ਅਹ, ਖਾਣ ਪੀਣ ਨੂੰ ਸਮਾਨ ਆਉਂਦਾ ਸੀ, ਉਹ 'ਚ ਦੋ ਚੌਂਚੇ ਆਉਂਦੇ ਸੀਗੇ ਤੇ ਬੀਬੀ ਹੀ ਲੈ ਕੇ ਆਉਂਦੀ ਸੀ, ਉਹ ਕੀ ਚੱਕਰ ਸੀ?
ਉਹ ਗੱਲ ਇਹ ਸੀਗਾ ਵੀ ਰੋਟੀ ਕੌਣ ਬਣਾਉਂਦਾ ਤੇ ਦਾਲ ਕੌਣ ਬਣਾਉਂਦਾ ਤੇ ਆਟਾ ਕੌਣ ਗੁੰਨਦਾ?
ਬੀਬੀਆਂ। ਬੀਬੀਆਂ। ਸਾਰਾ ਕੁਝ ਬੀਬੀਆਂ ਹੀ ਕਰਦੀਆਂ।
ਬੀਬੀਆਂ ਕਰਦੀਆਂ ਨਾ।
ਹਾਂ,
ਫਿਰ ਅਸੀਂ ਪਹਿਲ ਦਿੰਦੇ ਹਾਂ ਬੀਬੀਆਂ ਨੂੰ ਤੇ ਥਾ ਰੋਟੀ ਵੀ ਬਾਬਾ ਹੀ ਲੈ ਕੇ ਆਊ, ਬੀਬੀ ਬੀਬੀ ਲੈ ਕੇ ਆਊ।
ਪਹਿਲ ਦਿੰਦੇ ਆ ਬੀਬੀਆਂ ਤੇ ਤੇ ਚ- ਬੀਬੀ ਲੈ ਕੇ ਉਹਦੇ ਜਿਹੜੇ ਦੋ ਚੌਂਚੇ ਹੁੰਦੇ ਸੀ ਉਹਨਾਂ ਦਾ ਕੀ ਮਤਲਬ ਹੁੰਦਾ ਸੀ?
ਉਹਨਾਂ ਦਾ ਇਹ ਮਤਲਬ ਹੁੰਦਾ ਸੀ ਇੱਕ ਚਮਚੇ ਨਾਲ ਉਹ ਖਾਂਦੀ ਸੀ, ਇੱਕ ਚਮਚੇ ਨਾਲ ਮੈਂ ਖਾਂਦਾ ਸੀ।
ਤੇ ਇਹ ਤਾਂ ਤੁਹਾਡੇ ਗੱਲ ਸੁਣਨ ਵਿੱਚ ਇਹ ਵੀ ਆਈ ਹੈ ਵੀ ਤੁਸੀਂ ਇੱਕ ਦੂਜੇ ਦੇ ਮੂੰਹ ਵਿੱਚ ਚੌਂਚੇ ਇੱਕ ਦੂਜੇ ਦੇ ਮੂੰਹ 'ਚ ਵੀ ਪਾਉਂਦੇ ਸੀਗੇ।
ਉਹ ਤਾਂ ਹੀ ਪਿਆਰ ਦਿੰਦੇ ਸੀਗੇ, ਹੁਣ ਪਿਆਰ ਤਾਂ ਦੇਣਾ ਹੀ ਪੈਂਦਾ।
ਪਿਆਰ ਤੁਸੀਂ ਦਿੰਦੇ ਸੀਗੇ, ਪਿਆਰ ਦਿੰਦੇ ਤੁਸੀਂ ਬੀਬੀਆਂ ਨੂੰ ਹੀ ਕਿਉਂ ਪਿਆਰ ਦਿੰਦੇ ਸੀ? ਬੰਦੇ ਵੀ ਆਉਂਦੇ ਆ ਤੁਹਾਡੇ ਕੋਲੇ, ਆਓ ਬੰਦੇ ਵੀ ਆਉਂਦੇ ਆ, ਮਰਦ ਵੀ ਆਉਂਦੇ ਆ, ਉਹਨਾਂ ਨੂੰ ਪਿਆਰ ਕਿਉਂ ਨਹੀਂ ਦਿੰਦੇ ਸੀ?
ਚਮਚਾ ਹੁਣ ਮੈਂ ਆਪਦੇ ਮੂੰਹ 'ਚ ਪਾਉਂਦਾ ਸੀ ਇੱਕ, ਉਹ ਆਪਦੇ ਮੂੰਹ 'ਚ ਪਾਉਂਦਾ ਸੀ। ਤੇ
ਨਹੀਂ, ਤੁਸੀਂ ਤੁਹਾਡੇ ਕੋਲੇ ਮਰਦ ਵੀ ਆਉਂਦੇ ਸੀ, ਤੁਸੀਂ ਉਹਨਾਂ ਨੂੰ ਕਿਉਂ ਨਹੀਂ ਪਿਆਰ ਦਿੰਦੇ ਸੀਗੇ?
ਕਿੰਨਾਂ ਨੂੰ? ਉਹ ਮਰਦ ਸੀਗੇ, ਮਰਦ ਥੋੜ੍ਹੀ ਸੀਗੇ, ਉਹਨਾਂ ਨੂੰ ਪਿਆਰ ਕਾਹਦਾ ਦੇਵਾਂ ਮੈਂ? ਬੀਬੀਆਂ ਨੂੰ ਪਿਆਰ ਦਿੰਦਾ ਸੀ ਤੇ ਨਾਲੇ ਪਿਆਰ ਮੂੰਹ 'ਚ ਵੀ ਦਿੰਦਾ ਸੀ।
ਤੁਸੀਂ ਮੁ- ਬ- ਬਾਬਾ ਜਿਹੜਾ ਤੁਹਾਡਾ ਅੱਜ ਡੇਰਾ ਸੀਲ ਹੋ ਗਿਆ, ਇਹਦਾ ਸੀਲ ਡੇਰਾ ਸੀਲ ਕਾਹਤੋਂ ਹੋਇਆ ਤੁਹਾਡਾ?
ਡੇਰਾ ਸੀਲ ਇਹ ਹੋਇਆ ਵੀ ਬਈ ਪਹਿਲਾਂ ਸੰਗਤਾਂ ਆਉਂਦੀਆਂ ਸੀ ਭਰ ਭਰ ਕੇ, ਜਦੋਂ ਮੇਰੀ ਵੀਡੀਓ ਲੀਕ ਹੋਈ ਆ, ਕਿਸੇ ਨੇ ਇਲਜ਼ਾਮ ਲਾਤਾ ਬੁੜੀ ਨੇ ਵੀ ਐਂ ਕਰਕੇ ਬਾਬੇ ਨੇ ਮੇਰਾ ਦੋ ਸਾਲ ਸ਼ੋਸ਼ਣ ਕੀਤਾ ਤੇ ਡੇਰੇ ਤੇ ਸੀਲ ਹੋ ਗਈ ਹੁਣ।
ਹਾਂ, ਹਾਂ, ਤੇ ਫਿਰ ਬਾਬਾ ਜਿਹੜੀ ਉਹ ਜਿਹੜੀ ਉਹ ਆਡੀਓ ਆਉਂਦੀ ਆ ਬਾਬੇ ਦੀ, ਇਹ ਬੁੜੀ ਦੀ, ਉਹ ਕਹਿੰਦੀ ਬਾਬੇ ਪੱਖੇ ਨੇ ਮੇਰੇ ਨਾਲ ਸ਼ੋਸ਼ਣ ਕੀਤਾ, ਦੋ ਸਾਲ ਬਲਾਤਕਾਰ ਕੀਤਾ, ਉਹਨੂੰ ਤੁਸੀਂ ਕਹਿੰਦੇ ਆ?
ਵੇਖੋ ਜੀ, ਬਲਾਤਕਾਰ ਤਾਂ ਆਮ ਗੱਲ ਆਈ।
ਨਹੀਂ, ਦੋ ਸਾਲ ਤੁਸੀਂ ਉਹਦੇ ਨਾਲ ਸ਼ੋਸ਼ਣ ਕਰਦੇ ਰਹੇ ਹੋ, ਕੀ ਚੱਕਰ ਆ ਗੱਲਬਾਤ?
ਦੋ ਸਾਲ ਸ਼ੋਸ਼ਣ ਕਰਦਾ ਰਿਹਾ, ਉਹ ਆਪ ਕਰਾਉਂਦੀ ਰਹੀ ਹੈ, ਮੈਂ ਤਾਂ ਹੀ ਕਰਦਾ ਰਿਹਾ।
ਨਹੀਂ, ਮਤਲਬ ਥੋੜੀ ਸਹਿਮਤੀ ਹੁੰਦੀ ਸੀਗੀ।
ਸਹਿਮਤੀ ਹੁੰਦੀ ਸੀਗੀ, ਜੇ ਉਹ ਭਣਾਉਂਦੀ ਸੀਗੀ ਤੇ ਮੈਂ ਭਣਦਾ ਸੀਗਾ।
ਅੱਜ ਬਾਬਾ ਚੱਲ ਤੁਸੀਂ ਆਹ ਵੇਖੋ, ਤੁਸੀਂ ਕਿੰਨੇ ਗੰਦੇ ਸ਼ਬਦ ਬੋਲੀ ਜਾਂਦੇ ਕੈਮਰੇ ਮੂਹਰੇ, ਤੇ ਤੁਸੀਂ ਆਫ ਕੈਮਰਾ ਨਹੀਂ, ਤੁਸੀਂ ਆਫ ਕੈਮਰਾ ਕੀ ਕੁਛ ਕਰਦੇ ਹੋਵੋਗੇ ਬਾਬਾ?
ਉਹ ਸਾਨੂੰ ਨਹੀਂ ਡਰ ਕੈਮਰਾ ਕੂਮਰਾ ਦਾ। ਕੀ ਕੀ ਕਰਦਾ ਹੂੰ
ਉਹ ਬੀਬੀ ਉਹ ਬੀਬੀ ਕਹਿੰਦੀ ਵੀ ਇਹਨਾਂ ਨੇ ਮੇਰਾ ਬਲਾਤਕਾਰ ਕੀਤਾ ਗਾ, ਉਹ ਕਹਿੰਦੀ ਮੈਂ ਮੀਡੀਆ ਵਿੱਚ ਮੂਹਰੇ ਆ ਕੇ ਵੀ ਬੋਲੂੰਗੀ ਨਾਲ।
ਬਲਾਤਕਾਰ? ਮੇਰੀ ਗੱਲ ਸੁਣੋ, ਉਹ ਹੁੰਦਾ ਜਿੱਥੇ ਆਪਾਂ ਧੱਕਾ ਕਰਦੇ ਆ।
ਹਾਂ,
ਮੈਂ ਧੱਕਾ ਨਹੀਂ ਕੀਤਾ, ਦੋ ਸਾਲ ਮੈਨੂੰ ਮਰਾਉਂਦੀ ਰਹੀ ਤਾਂ ਮੈਂ ਮਾਰਦਾ ਰਿਹਾ।
ਤੇ ਫਿਰ ਤੁਸੀਂ ਨਹੀਂ, ਤੁਸੀਂ ਜੇਲ੍ਹ ਦੇ ਵਿੱਚੋਂ ਆਏ ਆ, ਜੇਲ੍ਹ ਦੇ ਵਿੱਚ ਫਿਰ ਤੁਸੀਂ ਕਿਉਂ ਗਏ?
ਹੈਂ,
ਜੇ ਤੁਹਾਡੇ ਤੇ ਇਲਜ਼ਾਮ ਲੱਗਿਆ ਬਲਾਤਕਾਰ, ਤੁਸੀਂ ਫੇਰ ਹੀ ਜੇਲ੍ਹ 'ਚ ਗਏ ਹੋ।
ਜੇਲ੍ਹ 'ਚ ਹੁਣ ਤਾਂ ਇਹਦਾ ਲੋਕ ਭੇਜ ਦਿੰਦੇ ਆ ਫਿਰ ਜਾ ਵੜੇ।
ਇਹਦਾ ਮਤਲਬ ਤੁਸੀਂ ਬਲਾਤਕਾਰ ਕੀਤਾ ਸੀ ਨਾ?
ਹੁਣ ਤਾਂ ਕੁਛ ਮਰਜ਼ੀ ਮੰਨ ਲਾ, ਹੁਣ ਤਾਂ ਮੈਂ ਦਿਹਾੜੀ ਲੱਗਿਆ ਜੀ,
ਨਹੀਂ, ਦਿਹਾੜੀ ਕਾਹਤੋਂ ਲੱਗਿਆ ਅੱਜ? ਦਿਹਾੜੀਆਂ ਕੀ, ਕਿੰਨੇ ਰੁਪਏ ਦਿਹਾੜੀ ਕਰ ਰਹੇ ਹੋ ਤੁਸੀਂ?
ਚਾਰ ਸੌ ਰੁਪਏ ਦਿਹਾੜੀ।
ਚਾਰ ਸੌ ਰੁਪਏ ਦਿਹਾੜੀ। ਬਾਬਾ ਤੁਹਾਨੂੰ ਇਹ ਜਿਹੜੀ ਮੰਨ ਲਾ ਚਾਰ ਸੌ ਦਿਹਾੜੀ, ਤੁਹਾਨੂੰ ਕੰਮ ਕਰਨਾ ਕਿੰਨਾ ਕੁ ਔਖਾ ਲੱਗਦਾ?
ਮੈਨੂੰ ਇੱਕ ਬੜਾ ਔਖਾ ਲੱਗਦਾ ਜੀ, ਸਹੁੰ ਲੱਗੇ ਜੀ।
ਨਹੀਂ ਬਾਬਾ, ਤੁਸੀਂ ਰੋ ਨਾ, ਰੋ ਕਾਹਤੋਂ ਰਹੇ ਹੋ ਤੁਸੀਂ? ਨਹੀਂ ਬਾਬਾ, ਰੋ ਕਾਹਤੋਂ ਰਹੇ ਹੋ ਤੁਸੀਂ?
ਤੁਸੀਂ ਵੇਖੋ ਜੀ, ਪਹਿਲਾਂ ਮੈਂ ਚੰਗੇ ਏਸੀ ਵਾਲੇ ਕਮਰੇ 'ਚ ਪੈਂਦਾ ਸੀ, ਚੰਗਾ ਮੇਰੇ ਐਲ ਸੀ ਡੀ ਲੱਗੀ, ਚੰਗੀਆਂ ਮੇਰੀਆਂ ਮਾਲਸ਼ਾਂ ਹੁੰਦੀਆਂ ਸਰੀਰ 'ਤੇ, ਚੰਗੇ ਬਦਾਮ ਖਾਂਦਾ ਸੀ, ਚੰਗੇ ਮੈਂ ਸਾਰਾ ਰੋਟੀ ਪਾਣੀ ਖਾਂਦਾ ਸੀ ਅਤੇ ਬਸ ਇਕੱਲਾ ਟੱਟੀ ਬਹਿਣਾ ਹੁੰਦਾ ਸੀਗਾ ਉੱਠ ਕੇ, ਅਤੇ ਲੋਕਾਂ ਨੂੰ ਬਸ ਦੋ ਮਿੰਟ ਪ੍ਰਚਾਰ ਦੇਣਾ ਹੁੰਦਾ ਸੀਗਾ।
ਹੂੰ ਹਾਂ, ਇਹਦਾ ਢਿੱਡ ਕੱਢਿਆ ਸੀ। ਹਾਂ, ਖਾ ਖਾਣਾ ਤੇ ਟੱਟੀ ਗੱਲ, ਉਸ ਤੋਂ ਬਾਅਦ ਵਿੱਚ ਇੱਕ ਪਿਆਰ ਬਣ।
ਉਹ ਤੋਂ ਬਾਅਦ ਬਸ ਪਿਆਰ ਵੰਡੀਦਾ ਸੀ ਬੀਬੀਆਂ ਨੂੰ।
ਵੇਖੋ ਵੀ ਦਰਸ਼ਕੋ, ਅੱਜ ਬਾਬਾ ਰੋ ਰਿਹਾ, ਕਹਿੰਦਾ ਮੈਥੋਂ ਕੰਮ ਨਹੀਂ ਹੁੰਦਾ ਬਾਬਾ,
ਇਹ ਇੱਥੇ ਤਾਂ ਜੀ ਮੈਨੂੰ ਸਾਹ ਚੜ੍ਹ ਜਾਂਦਾ ਜੀ,
ਸਾਹ ਚੜ੍ਹਨ ਦਾ ਢਿੱਡ ਏਡਾ ਕੱਢਿਆ ਬਾਬਾ।
ਐਵੇਂ ਨਹੀਂ ਹੋਈਦਾ ਜੀ ਮੈਥੋਂ ਕੌਡਾ।
ਨਹੀਂ, ਜਿਹੜੇ ਜਿਹੜੇ ਤੁਹਾਡੇ ਕੋਲ ਇੰਨੇ ਲੀਡਰ ਆਉਂਦੇ ਸੀ, ਤੁਹਾਡੇ ਕੋਲ ਲੀਡਰ ਆਉਂਦੇ ਸੀਗੇ?
ਲੀਡਰ ਬਥੇਰੇ ਆਉਂਦੇ ਜੀ, ਹੁਣ ਭੈਣ ਚੋਦ ਕੋਈ ਨਹੀਂ ਆਉਂਦਾ,
ਨਹੀਂ, ਅੱਜ ਕਿਉਂ ਨਹੀਂ ਆ ਰਹੇ ਫਿਰ? ਤੁਹਾਡੀ ਬਾਤ ਕਿਉਂ ਨਹੀਂ ਪੁੱਛ ਰਹੇ?
ਕੋਈ ਨਹੀਂ ਪੁੱਛਦਾ ਜੀ। ਉੱਥੋਂ ਤੱਕ ਹੀ ਆ ਜਿੱਥੋਂ ਤੱਕ ਬਾਬੇ ਦੀਆਂ ਤੂਤੀਆਂ ਬੋਲਦੀਆਂ।
ਤੁਹਾਡੇ ਕੋਲ ਲੀਡਰ ਆਉਂਦੇ ਕਿਹੜੀ ਗੱਲੋਂ ਸੀਗੇ?
ਤੂਤੀਆਂ ਵੋਟਾਂ ਲਈ ਆਉਂਦੇ ਸੀ, ਹੋਰ ਕਾਹਦੇ ਲਈ ਆਉਂਦੇ?
ਕਿੰਨੇ ਕੁ ਲੋਕ ਜੁੜੇ ਤੁਹਾਡੇ ਨਾਲ?
ਮੇਰੇ ਨਾਲ ਸੱਤ ਅੱਠ ਕਰੋੜ ਜੁੜੇ ਸੀ।
ਸੱਤ ਅੱਠ ਕਰੋੜ ਲੋਕ ਜੁੜੇ ਸੀ। ਬਾਬਾ ਕਹਿੰਦਾ ਮੇਰੇ ਨਾਲ, ਮੇਰੇ ਕੋਲ ਤਾਂ ਹੀ ਲੀਡਰ ਆਉਂਦੇ ਸੀਗੇ, ਤੇ ਪਰ ਅੱਜ ਕਿਸੇ ਲੀਡਰ ਨੇ ਬਾਤ ਨਹੀਂ ਪੁੱਛੀ। ਇਹਦਾ ਕਹਿਣ ਦਾ ਮਤਲਬ ਆ ਕਿ ਜਿੰਨਾ ਚਿਰ ਬੰਦੇ ਨੂੰ ਮਤਲਬ ਹੁੰਦਾ ਉਨਾ ਚਿਰ ਹੀ ਆਉਂਦਾ। ਬਾਬਾ ਅੱਜ ਮੈਂ ਤੁਹਾਨੂੰ ਕੰਮ ਕਰਨਾ ਕਿੰਨਾ ਕੁ ਔਖਾ ਲੱਗ ਰਿਹਾ? ਆਹ ਕੋਟ ਕਾਟ ਪਾਇਆ, ਤੁਹਾਨੂੰ ਠੰਡ ਲੱਗਦੀ ਹੈ?
ਇਹ ਜੀ ਠੰਡ ਲੱਗਦੀ ਆ, ਪੱਠੇ ਪਾਉਣੇ ਪੈਂਦੇ ਤੜਕੇ, ਜੱਟ ਜ਼ਿਮੀਂਦਾਰ ਮੈਨੂੰ ਉਠਾ ਦਿੰਦਾ।
ਨਹੀਂ ਫਿਰ ਬਾਬਾ ਇਹ ਤੁਸੀਂ ਹੁਣ ਕੀ ਸਮਝਦੇ ਹੋ ਇਹਨੂੰ ਜਦ ਕਰ ਰਹੇ ਹੋ, ਤੁਹਾਡੇ ਕਰਮ ਸੀ?
ਇਹ ਮੇਰੇ ਕਰਮ ਸੀ, ਮੈਂ ਆਪਦੇ ਕਰਮ ਲੈ ਕੇ ਜਾਊਂਗਾ, ਦੁਨੀਆ ਨੂੰ ਦੱਸੂਗਾ ਵੀ ਮੈਂ ਬਾਬਾ ਗਲਤ ਨਹੀਂ ਸੀਗਾ, ਬਾਬਾ ਸਹੀ ਸੀ।
ਬਾਬਾ ਜਿਹੜੀ ਤੁਹਾਡੀ ਉਹ ਆਡੀਓ ਵਾਇਰਲ ਹੋਈ ਉਹਦੇ ਵਿੱਚ ਤੁਸੀਂ ਕੀ ਸ਼ਬਦ ਬੋਲ ਰਹੇ ਹੋ?
ਉਹਦੇ 'ਚ ਪੁੱਤ ਬੁੱਗੂ ਕਹਿ ਰਿਹਾ, ਆਮ ਗੱਲ ਹੀ ਹੁੰਦੀ ਹੈ ਤਾਂ।
ਇਹ ਇਹ ਨਹੀਂ ਪੁੱਤ ਬੁੱਗੂ, ਤੁਸੀਂ ਇਹ ਕਹਿੰਦੇ ਕਿਸੇ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਇਹੋ ਜਿਹੇ ਸ਼ਬਦ ਬੋਲਣੇ ਕੋਈ ਚੰਗੇ ਆ?
ਨਹੀਂ, ਲੋਕਾਂ ਦੀਆਂ ਧੀਆਂ ਭੈਣਾਂ ਕਿਉਂ, ਮੇਰੀਆਂ ਧੀਆਂ ਭੈਣਾਂ, ਮੈਂ ਉਹਨਾਂ ਨੂੰ ਆਈ ਬੁੱਗੇ ਪੁੱਤ ਕਹਿੰਦਾ ਤਾਂ ਕਿਉਂਕਿ ਪਿਆਰ ਵੰਡਦਾ ਲੋਕਾਂ ਨੂੰ ਮੈਂ।
ਨਹੀਂ, ਪਿਆਰ ਵੰਡਦਾ ਬਾਬਾ, ਪਿਆਰ ਵੰਡਦਾ, ਫਿਰ ਇਹਦਾ ਮਤਲਬ ਇਹ ਤਾਂ ਨਹੀਂ ਤੁਸੀਂ ਗੰਦੇ ਸ਼ਬਦ ਬੋਲੋ ਉਹਨਾਂ ਨੂੰ ਤੁਸੀਂ ਬਹੁਤ।
ਨਹੀਂ, ਇਹ ਗੰਦਾ ਸ਼ਬਦ ਆ ਪੁੱਤ ਬੁੱਗੇ,
ਤੇ ਫਿਰ ਬਾਬਾ ਤੁਸੀਂ ਕਿਸੇ ਦੀ ਧੀ ਭੈਣ ਨੂੰ ਇਹ ਨਹੀਂ ਨਾ ਕਹਿ ਸਕਦੇ। ਉਹ ਤੁਸੀਂ ਉਸ ਤੋਂ ਬਾਅਦ ਵਿੱਚ ਹੋਰ ਸ਼ਬਦ ਵੀ ਬੋਲੇ ਨਾ ਸੀ, ਇੱਥੇ ਕੈਮਰੇ ਮੂਹਰੇ ਦੱਸ ਨਹੀਂ ਸਕਦੇ।
ਕਿਉਂ ਨਹੀਂ ਕਹਿ ਸਕਦਾ? ਤੁਸੀਂ ਮੈਨੂੰ ਐਂ ਦੱਸੋ ਮੇਰੇ 'ਚ ਕੀ ਗਲਤੀ ਆ? ਮੇਰੇ 'ਚ ਗਲਤੀ ਕੀ ਹੈ?
ਗਲਤੀ ਹੋਰ ਕਿਹਦੇ 'ਚ ਹੈ?
ਜਦੋਂ ਬੁੜੀਆਂ ਆਪ ਆਉਂਦੀਆਂ ਮੇਰੇ ਕੋਲ, ਬੀਬੀਆਂ ਮੇਰੇ ਕੋਲ ਆਪ ਆਉਂਦੀਆਂ ਮੇਰੇ ਕਮਰੇ ਦੇ ਵਿੱਚ, ਮੈਂ ਬੈੱਡਾਂ 'ਤੇ ਆਪ ਪਾਉਣਾ ਉਹਨਾਂ ਨੂੰ, ਮੈਂ ਉਹਨਾਂ ਦੇ ਕੱਪੜੇ ਆਪ ਲਾਉਣਾ ਹੈ।
ਹੂੰ ਨਹੀਂ ਇਹਦਾ ਮਤਲਬ ਨਹੀਂ, ਇਹਦਾ ਮਤਲਬ ਤੁਸੀਂ ਮੰਨ ਤਾਂ ਰਹੇ ਆ, ਤੁਸੀਂ ਕੱਪੜੇ ਲੈਂਦੇ ਆ ਤੁਹਾਡੇ ਕਮਰੇ 'ਚ ਕੱਪੜੇ ਲੈਂਦੇ ਆ?
ਬਸ ਮੈਂ ਮੇਰੀ ਗੱਲ ਸੁਣ, ਮੈਂ ਇਕੱਲਾ ਮੈਂ ਕਸੂਰਵਾਰ ਕਿਉਂ ਆ?
ਨਹੀਂ, ਕਸੂਰਵਾਰ ਵੇਖੋ ਬਾਬਾ, ਇਹ ਦਰਸ਼ਕੋ ਕਹਿ ਇਹ ਗੱਲ ਸੱਚ ਆ, ਆਪਾਂ ਬੀਬੀਆਂ ਨੂੰ ਭੇਜਦੇ ਆ ਤਾਂ ਇਹਨਾਂ ਕੋਲੇ ਜਾਂਦੀਆਂ ਬੀਬੀਆਂ, ਤੇ ਫਿਰ ਤੁਸੀਂ ਬਾਬਾ ਮਤਲਬ ਤੁਹਾਡੇ ਬੈੱਡ ਦੇ ਉੱਤੇ ਬੀਬੀਆਂ ਆਪ ਆਉਂਦੀਆਂ, ਫਿਰ ਤੁਹਾਡੇ ਤੇ ਇਲਜ਼ਾਮ ਕਾਹਤੋਂ ਲੱਗਦੇ ਫਿਰ ਬਾਅਦ ਚੋਂ?
ਉਹ ਵੀ ਕਸੂਰਵਾਰ ਆ। ਹਾਂ, ਮੇਰੇ ਤੇ ਇਲਜ਼ਾਮ ਕਿਉਂ ਲੱਗਦੇ ਦੱਸੋ?
ਪਹਿਲਾਂ ਬੰਦੇ ਆਪਦੀਆਂ ਬੁੜੀਆਂ ਭੇਜਦੇ ਆ, ਕੁੜੀਆਂ ਭੇਜਦੇ ਆ, ਮਾਤਾ ਭੇਜਦੇ ਆ, ਭੇਜਦੇ ਨਾ, ਉਹਨਾਂ ਨਾਲ ਫਿਰ ਗਲਤ ਕੰਮ ਹੁੰਦਾ।
ਹੂੰ ਹਾਂ, ਇਹ ਤੁਸੀਂ ਕਰਦੇ, ਤੁਹਾਡੇ ਡੇਰਾਵਾਦ ਇੰਨਾ ਵੱਡਾ
ਪਹਿਲਾਂ ਕਿਉਂ ਨਹੀਂ ਬੋਲਦੀਆਂ ਉਹ? ਸਾਰੇ ਕਰਦੇ ਸੇਵਾਦਾਰ ਸੂਬੇਦਾਰ ਸਾਰੇ ਚੱਕ ਦਿੰਦੇ ਆ।
ਨਹੀਂ, ਤੁਹਾਡੇ ਡੇਰੇ ਜਿਹੜੇ ਤੁਹਾਡੇ ਡੇਰੇ ਤੁਹਾਡੇ ਸਾਰੇ ਬਾਬੇ ਤੇ ਇਲਜ਼ਾਮ ਲੱਗੀ ਜਾਂਦੇ, ਤੁਸੀਂ ਇਹੀ ਕੰਮ ਫੜ ਰੱਖਿਆ।
ਤੇ ਵੇਖੋ ਮੇਰੀ ਗੱਲ ਸੁਣ, ਕੌਣ ਨਹੀਂ ਕਰਦਾ ਜੀ ਸਾਰਾ ਕੁਝ, ਇਹ ਸਾਰੇ ਹੀ ਕਰਦੇ ਆ ਜੀ।
ਵੇਖੋ ਬਈ ਦਰਸ਼ਕੋ, ਬਾਬੇ ਦਾ ਗੱਲ ਕਹਿਣਾ, ਇਹ ਗੱਲ ਸਹੀ ਵੀ ਹੈ।
ਇਹ ਲੋਕ ਸ਼ਾਸਤਰੀ ਅਨਸਰ ਹੈਗੇ ਇਹਦੇ ਚ, ਸ਼ਾਸਤਰੀ ਅੰਸ ਕਿਹੜੇ ਹੁੰਦੇ ਆ, ਸ਼ਰਾਰਤੀ ਅਨਸਰ ਹੈਗੇ ਆ।
ਹੂੰ, ਸ਼ਰਾਰਤੀ ਅਸਰ। ਹਾਂ,
ਉਹ ਜਾਣ ਕੇ ਸਾਡੇ ਢੇਰੇ ਨੂੰ ਭਸਮ ਕਰਨਾ ਚਾਹੁੰਦੇ ਆ।
ਅੱਛਾ, ਉਹ ਜਾਣ ਕੇ ਬੀਬੀਆਂ ਭੇਜਦੇ।
ਉਹ ਜਾਣ ਕੇ ਹੁਣ ਸੀਲ ਕਰਾਉਣਾ ਚਾਹੁੰਦੇ ਆ, ਕਿਉਂਕਿ ਅਸੀਂ ਲੋਕਾਂ ਦੀਆਂ ਸੀਲਾਂ ਭੰਨਦੇ ਸੀ, ਤਾਂ ਕਰਕੇ ਸੀਲਾਂ ਲੱਗ ਗਏ।
ਬਾਬਾ ਵੇਖੋ, ਤੁਸੀਂ ਕੈਮਰੇ ਮੂਹਰੇ ਬਹੁਤ ਅਪਸ਼ਬਦ ਬੋਲੀ ਜਾਂਦੇ ਹੋ, ਤੁਸੀਂ ਆਫ ਕੈਮਰਾ ਤੁਸੀਂ ਕੀ ਕੁਛ ਕਰਦੇ ਹੋਵੋਗੇ ਬੁੜੀਆਂ ਨਾਲ?
ਹਾਂ ਨਹੀਂ, ਤੂੰ ਮੈਨੂੰ ਇਹ ਦੱਸ, ਲੀਡਰ ਨਹੀਂ ਕਰਦੇ?
ਕੀ ਨਹੀਂ ਕਰਦੇ ਲੀਡਰ?
ਸੰਬੰਧ ਬਣਾਉਂਦੇ ਨਹੀਂ ਲੀਡਰ?
ਲੀਡਰ ਬਣਾਉਂਦੇ ਆ ਬਾਬਾ। ਫਿਰ ਤੁਸੀਂ ਤੁਸੀਂ ਇੱਕ ਆਹ ਜਿਹੜਾ ਤੁਸੀਂ ਕੱਪੜੇ ਪਾਏ, ਇੱਕ ਬਾਬੇ ਦਾ ਰੂਪ ਤਾਂ ਤੁਸੀਂ ਛੱਡ ਦਿਓ ਫਿਰ ਬਾਬੇ ਦਾ ਰੂਪ।
ਹੈਂ ਨਹੀਂ, ਹੋਰ ਮੈਂ ਕਿਹੜਾ ਰੂਪ ਧਾਰਨ ਕਰ?
ਤੁਸੀਂ ਨਾਰਮਲ ਰੂਪ ਜਿਵੇਂ ਅਸੀਂ ਫਿਰਦੇ, ਤੁਸੀਂ ਇਹ ਰੂਪ ਬਾਬਾ, ਹੋਰ ਤੁਸੀਂ ਤਾਂ ਕਹਿੰਦੇ ਕੰਮ ਨਹੀਂ, ਤੁਸੀਂ ਤਾਂ ਕਹਿੰਦੇ ਸਾਡੇ ਕੰਮ ਵੱਸ 'ਚ ਕੀਤਾ।
ਤੁਹਾਡੇ 'ਚ ਤਾਂ ਬੜਾ ਗੰਦ ਭਰਿਆ ਪਿਆ। ਨਹੀਂ ਨਹੀਂ, ਅਸੀਂ ਤਾਂ ਰੱਬ ਦਾ ਨਾਮ ਵੀ ਲੈ ਲੈਂਦੇ ਕਰਕੇ ਗਲਤ ਕੰਮ, ਤੁਸੀਂ ਤਾਂ ਲੈਂਦੇ ਵੀ ਨਹੀਂ ਨਾ।
ਨਹੀਂ, ਤੁਸੀਂ ਤਾਂ ਕਹਿੰਦੇ ਸਾਡੇ, ਤੁਸੀਂ ਤਾਂ ਅਸੀਂ ਤਾਂ ਫਿਰ ਅਸੀਂ ਬਾਬਾ ਨਹੀਂ ਆਪਣੇ ਆਪ ਨੂੰ ਸਮਝਦੇ।
ਹੈਂ, ਤੁਸੀਂ ਗੰਦੀਆਂ ਚੀਜ਼ਾਂ ਖਾਂਦੇ, ਦਾਰੂ ਪੀਂਦੇ ਹੋ, ਮੀਟ ਖਾਂਦੇ, ਸ਼ਰਾਬਾਂ ਪੀਂਦੇ ਹੋ, ਸਾਨੂੰ ਕੀ ਦੱਸ ਦੋਗੇ?
ਬਾਬਾ ਬਾਬਾ ਤੁਸੀਂ ਫਿਰ ਤੁਸੀਂ ਨਾਲੇ ਬਾਬਾ ਤੇ ਬਾਬੇ ਦਾ ਕਹਿੰਦੇ ਨੇ ਕੰਮ ਵੱਸ 'ਚ ਕੀਤਾ ਵਾ, ਤੁਸੀਂ ਤਾਂ ਕਹਿੰਦੇ ਕੰਮ ਵੱਸ 'ਚ ਕੀਤਾ, ਤੇ ਫਿਰ ਤੁਸੀਂ ਆਹ ਬਾਬੇ ਦਾ ਢੋਕਾ ਤੋਂ ਰਚਿਆ ਵਾ
ਹੈਂ, ਕੀ ਕਾਮ ਕਿਹਦੇ ਵੱਸ ਨਹੀਂ ਹੁੰਦਾ? ਤੇ ਤੈਨੂੰ ਪਤਾ ਤਾਂ ਹੈਗਾ, ਬਾਬਿਆਂ ਨੇ ਕਹਿਤਾ ਕਾਮ ਰਾਸ ਕਿਸੇ ਦੇ ਵੱਸ ਨਹੀਂ ਆਉਂਦਾ।
ਵੀ ਕੰਮ ਵਾਸ।
ਕਾਮ, ਲੋਭ, ਹੰਕਾਰ ਕਿਸੇ ਦੇ ਵੱਸ 'ਚ ਨਹੀਂ ਹੈਗਾ ਇਹ।
ਹੂੰ, ਇਹਦਾ ਕਹਿਣਾ ਮੈਂ ਨਹੀਂ, ਇਹਦੇ ਤੁਹਾਡਾ ਕਹਿਣਾ ਮਤਲਬ ਵੀ ਜਿਹੜੀ ਉਹ ਬੀਬੀ ਆਈ ਆ, ਉਹਨੇ ਤੁਹਾਡੇ ਨਾਲ ਸੰਬੰਧ ਬਣਾਏ, ਉਹ ਕਿਸੇ ਨੇ ਸ਼ਰਾਰਤੀ ਅਨਸਰ ਨੇ ਭੇਜ ਕੇ ਤੁਹਾਨੂੰ ਬਦਨਾਮ ਕਰ ਰਹੇ ਆ।
ਜੇ ਇਹਨੂੰ ਵੱਸ 'ਚ ਵੱਸ 'ਚ ਕਰਾਂਗੇ, ਆਪ ਹੀ ਬਰਬਾਦ ਹੋਵਾਂਗੇ। ਵੇਖੋ ਜੀ, ਬੀਬੀਆਂ ਪਹਿਲਾਂ ਜੱਫੀਆਂ ਪਾਉਂਦੀ ਰਹੀ ਉਹ ਮੈਨੂੰ, ਮੇਰੇ ਨਾਲ ਵਰਤੀ ਰਹੀ, ਸਾਰਾ ਪੱਪੀਆਂ ਛੱਪੀਆਂ ਕਰਦੀ ਰਹੀ ਆ।
ਹਾਂ ਹਾਂ,
ਬਾਅਦ ਵਿੱਚ ਦੋ ਸਾਲਾਂ ਬਾਅਦ ਉਹਨੂੰ ਪਤਾ ਲੱਗ ਗਿਆ ਮੇਰੇ ਨਾਲ ਬਲਾਤਕਾਰ ਹੋ ਰਿਹਾ। ਪਹਿਲਾਂ ਕਿਉਂ ਨਹੀਂ ਬੋਲੀ ਉਹ?
ਇਹਦਾ ਗੱਲ ਕਰ ਬਾਬੇ ਦੀ ਸਹੀ ਆ ਵੀ ਪਹਿਲਾਂ ਬੋਲਣਾ ਚਾਹੀਦਾ ਸੀਗਾ ਵੀ ਜੇ ਕੁਛ ਆਪਾਂ ਵੀ ਜ਼ਿੰਮੇਵਾਰ, ਆਪਾਂ ਬੀਬੀਆਂ ਨੂੰ ਉਹਨਾਂ ਕੋਲੇ ਭੇਜਦੇ ਆ, ਜੇ ਬੂਬ ਨੇ ਸਾਧਾਂ ਕੋਲੇ ਭੇਜਦੇ ਆ, ਤਾਂ ਇਹ ਗਲਤ ਕੰਮ ਤਾਂ ਹੀ ਕਰਦੇ ਆ।
ਹਾਂ,
ਬਾਬਾ ਹੁਣ ਇਹ ਤੋਂ ਬਾਅਦ ਵਿੱਚ ਤੁਸੀਂ ਇਹ ਤੋਂ ਬਾਅਦ ਵਿੱਚ ਤੁਸੀਂ ਇਕੱਠ ਕਰਨ ਜਾ ਰਹੇ ਹੋ, ਅਸੀਂ ਸੁਣਿਆ ਵੀ ਤੁਸੀਂ ਕੋਈ ਵੱਡਾ ਇਕੱਠ ਕਰਨਾ।
ਧਰਨਾ ਲਾਵਾਂਗੇ ਜੀ, ਸਾਡੇ ਤੇ ਡੇਰਿਆਂ ਦੇ ਉੱਤੇ ਕੋਈ ਚੜ੍ਹ ਕੇ ਆਊਗਾ ਜੀ ਤਾਂ ਗਾਟਾ ਲਾ ਦਾਂਗੇ।
ਹਾਂ, ਨਹੀਂ ਤੁਸੀਂ ਅਸੀਂ ਇਹ ਸੁਣਿਆ ਵੀ ਤੁਸੀਂ ਬਹੁਤ ਵੱਡਾ ਸਾਰੇ ਬਾਬੇ ਰਲ ਕੇ ਡੇਰੇ ਵਾਲੇ ਤੁਸੀਂ ਇਕੱਠ ਕਰਨ ਤੇ
ਲਾਵਾਂਗੇ ਜੀ ਇਕੱਠ, ਧਰਨੇ ਲਾਵਾਂਗੇ, ਠੀਕ ਹੈ।
ਕਾਹਦੇ ਧਰਨੇ ਵਿੱਚ ਤੁਸੀਂ ਕੀ ਮੰਗ ਆ ਤੁਹਾਡੇ?
ਧਰਨਾ ਇਹ ਲਾਵਾਂਗੇ, ਸਾਰੇ ਬਾਬੇ ਇਕੱਠੇ ਕਰਾਂਗੇ ਵੀ ਅਸੀਂ ਜਿਹੜਾ ਕੰਮ ਕਰਦੇ ਆ ਉਹ ਗਲਤ ਆ ਸੀ।
ਨਹੀਂ,
ਦੋ ਸਾਲ ਪਹਿਲਾਂ ਬੁੜੀ ਬੋਲੀ ਨਹੀਂ, ਬੁੜੀ ਤੇ ਇਲਜ਼ਾਮ ਲੱਗੂਗਾ ਇਹ।
ਤੁਹਾਡੇ ਬਾਬਾ ਤਿੰਨ ਬਾਬਿਆਂ ਤੇ ਇਲਜ਼ਾਮ ਲੱਗ ਚੁੱਕਿਆ ਤੁਹਾਡੇ ਡੇਰੇ ਤੇ।
ਕਿਹੜੇ ਉਹ ਅਸੀਂ ਨਹੀਂ ਜਾਣਦੇ ਕਿਹਦੇ ਤੇ ਲੱਗਿਆ ਕਿਹਦੇ ਤੇ ਨਹੀਂ ਲੱਗਿਆ।
ਉਹ ਤੁਹਾਡੇ ਡੇਰੇ ਨਾਲ ਸੰਬੰਧਿਤ ਬਾਬੇ ਆ ਜਿਹਨਾਂ ਤੇ ਇਲਜ਼ਾਮ ਲੱਗਿਆ, ਚੌਥਾ ਤੁਸੀਂ ਆ।
ਓਏ ਲੱਗਿਆ ਰਵੇ, ਲੱਗਿਆ ਰਵੇ।
ਜਿਹੜੀ ਤੁਹਾਡੀ ਆਡੀਓ ਵਾਇਰਲ ਹੁੰਦੀ ਹੈ, ਵੀਡੀਓ ਵਾਇਰਲ ਹੁੰਦੀ ਹੈ, ਅਸੀਂ ਦਰਸ਼ਕਾਂ ਨੂੰ ਦਿਖਾ ਨਹੀਂ ਸਕਦੇ, ਲੋਕ ਸਾਰੇ ਨੈੱਟ ਤੇ ਘੁੰਮੀ ਜਾਂਦੀ ਹੈ ਉਹ ਆਡੀਓ। ਤੁਸੀਂ ਇੰਨੇ ਗੰਦੇ ਸ਼ਬਦ।
ਕੋਈ ਜਵਾਕ ਰੋ ਰਿਹਾ ਸੀਗਾ, ਜਵਾਕ ਰੋ ਰਿਹਾ ਸੀਗਾ, ਮੈਂ ਉਹਨੂੰ ਖਿਡੌਣਾ ਦਿੱਤਾ ਸੀ ਖੇਡਣ ਵਾਸਤੇ, ਮੇਰੇ ਕੋਲ ਖਿਡੌਣਾ ਹੈ ਨਹੀਂ ਸੀ ਤੇ ਮੈਂ ਉਹਨੂੰ ਹੋਰ ਚੀਜ਼ ਦੇਤੀ।
ਹਾਂ, ਖਿਡੌਣਾ ਇਹਦਾ ਫਿਰ ਬਾਬਾ ਇਹਦਾ ਮਤਲਬ ਤੁਸੀਂ ਇਹ ਕੰਮ ਕਿਉਂ ਕਰ ਰਹੇ ਹੋ?
ਫਿਰ
ਤੁਸੀਂ ਜਵਾਕਾਂ ਦਾ ਵੀ ਸ਼ੋਸ਼ਣ ਕਰਦੇ ਹੋ, ਤੁਸੀਂ ਬੀਬੀਆਂ ਦਾ ਵੀ ਸ਼ੋਸ਼ਣ ਕਰ ਰਹੇ ਹੋ।
ਜਵਾਕਾਂ ਦਾ ਕੌਣ ਕਹਿੰਦਾ ਸ਼ੋਸ਼ਣ ਕਰਦਾ? ਜਿਹੜਾ ਜਿਹੜਾ ਕਰਦਾ ਜੀ ਜੇਲ੍ਹ 'ਚ ਬੈਠਾ। ਇੱਕ ਸੌ ਛਿਹੱਤਰ ਪਤਾ ਨਹੀਂ ਕਿੰਨੇ ਜਵਾਕਾਂ ਦੇ ਸ਼ੋਸ਼ਣ ਕੀਤਾ, ਉਹ ਬੈਠਾ।
ਤੇ ਤੁਸੀਂ ਵੀ ਤੇ ਤੁਸੀਂ ਤੁਸੀਂ ਬੀਬੀ ਦਾ ਕਰਦੇ ਹੋ?
ਮੈਂ ਜਵਾਕਾਂ ਦਾ ਨਹੀਂ ਕਰਦਾ, ਮੈਂ ਬੀਬੀਆਂ ਦਾ ਕਰਦਾ। ਹਾਂ,
ਵੇਖੋ ਬਾਈ, ਬਾਬਾ ਆਪ ਮੰਨੇ ਬੀਬੀਆਂ ਦਾ ਮੈਂ ਸ਼ੋਸ਼ਣ ਕਰਦਾ। ਬਾਬਾ ਫਿਰ ਇਹਦਾ ਮਤਲਬ ਵੀ ਬੀਬੀਆਂ ਤੁਹਾਡੇ ਕੋਲ ਆਉਂਦੀਆਂ, ਤੁਸੀਂ ਬੈੱਡ ਤੇ ਆਪ ਆਉਣੇ ਹੋ?
ਮੈਂ ਆਪ ਆਉਣਾ, ਆਪ ਪੈਂਦੀਆਂ
ਹੋਰ ਹੋਰ ਕੌਣ? ਨਹੀਂ, ਤੁਹਾਡਾ ਜਿਹੜਾ ਭੋਰਾ ਬਣਿਆ ਉੱਥੋਂ ਤੱਕ ਬੀਬੀ ਆਪ ਚੱਲ ਕੇ ਆਉਂਦੀ, ਤੁਸੀਂ ਉੱਥੇ ਲਿਖਿਆ ਵਾ ਵੀ ਅੰਦਰ ਮਰਦਾਂ ਦਾ ਆਉਣਾ ਮਨਾ, ਇਕੱਲੀਆਂ ਬੀਬੀਆਂ ਹੀ ਆ ਸਕਦੀਆਂ, ਇਹਦਾ ਕੀ ਮਤਲਬ ਆ ਫਿਰ?
ਉੱਥੇ ਹੀ ਬੀਬੀਆਂ ਲਈ ਆ ਜੀ ਸਾਰਾ ਕੁਝ, ਬੰਦਿਆਂ ਵਾਸਤੇ ਨਹੀਂ। ਬੰਦੇ ਮਰਦ ਹੈ ਹੀ ਨਹੀਂ ਨਾ, ਮਰਦ ਸਾਰੇ
ਨਹੀਂ, ਮਰਦ ਕਿਉਂ ਨਹੀਂ ਆ ਸਕਦੇ ਉਸ ਕਮਰੇ 'ਚ? ਤੇ ਇਕੱਲੇ ਤੁਸੀਂ ਮਰਦ ਰਹਿ ਗਏ,
ਅਸੀਂ ਮਰਦ ਰਹਿ ਗਏ, ਤਾਂ ਹੀ ਬੀਬੀਆਂ ਸਾਡੇ ਕੋਲ ਆਉਂਦੀਆਂ।
ਤੇ ਫਿਰ ਤੁਹਾਡੇ ਤੇ ਇਲਜ਼ਾਮ ਕਾਹਤੋਂ ਲੱਗਦੇ ਆ?
ਇਲਜ਼ਾਮ ਬਈ ਤਾਂ ਲੱਗੂਗਾ ਜਿੰਨਾ ਟਾਈਮ ਡੇਰਿਆਂ ਦੇ ਵਿੱਚ ਆਉਣੋਂ ਹਟਦੇ ਨਹੀਂ, ਜਿੰਨਾ ਟਾਈਮ ਪੰਜਾਬ ਦੇ ਲੋਕ ਸੁਧਰਦੇ ਨਹੀਂ, ਆਪਦੀਆਂ ਬੀਬੀਆਂ ਨੂੰ, ਭੈਣਾਂ ਨੂੰ, ਮਾਤਾ ਨੂੰ, ਮਾਮੀਆਂ, ਚਾਚੀਆਂ, ਤਾਈਆਂ ਨੂੰ ਭੇਜਦੇ ਭੇਜਣੋਂ ਹਟਣਗੇ ਨਹੀਂ, ਠੀਕ ਹੈ, ਆਪਦੇ ਪਰਿਵਾਰ ਨੂੰ ਭੇਜਣੋਂ ਹਟਣਗੇ ਨਹੀਂ, ਉਹਨਾਂ ਟਾਈਮ ਬਾਬਿਆਂ ਦਾ ਇਲਜ਼ਾਮ ਲੱਗਦੇ ਰਹਿਣਗੇ, ਡੇਰੇ ਵੀ ਸਾਡੇ ਚੱਲਦੇ ਰਹਿਣਗੇ, ਸਾਡੇ ਇਲਜ਼ਾਮ ਵੀ ਲੱਗਦੇ ਰਹਿਣਗੇ, ਤੇ ਅਸੀਂ ਜੇਲ੍ਹਾਂ ਦੇ ਵਿੱਚ ਜਾਂਦੇ ਵੀ ਰਵਾਂਗੇ ਤੇ ਆਉਂਦੇ ਵੀ ਰਵਾਂਗੇ।
ਹੂੰ ਹੂੰ ਹਾਂ, ਡੇਰੇ ਤੁਹਾਡੇ ਚੱਲਦੇ ਰਹਿਣਗੇ, ਮਤਲਬ ਹਾਂ, ਮਤਲਬ
ਬਾਬੇ ਫੇਰ ਵੀ ਮੈਂ ਕਹਿੰਦਾ ਇੱਥੇ ਦੀਵਾ ਲਾ ਲਾਂ, ਮੈਂ ਇੱਥੇ ਬਹਿ ਜਾਂ ਚੌਂਕੜਾ ਮਾਰ ਕੇ, ਇੱਥੇ ਮੇਰੇ ਕੋਲ ਆਉਣ ਲੱਗ ਜਾਣਗੇ।
ਇਹ ਕੀ ਮਤਲਬ ਕਿ ਕਿਉਂਕਿ ਤੁਸੀਂ ਪਹਿਲਾਂ ਬੀਬੀਆਂ ਨੂੰ ਵੱਸ 'ਚ ਕਰਦੇ, ਫੇਰ ਤੁਹਾਡੇ ਕੋਲੇ ਸਾਰੇ ਮਰਦ ਆਉਂਦੇ ਆ।
ਆਪਣੇ ਪੰਜਾਬ ਦੇ ਵਿੱਚ ਸਿਰਫ ਬਾਬਿਆਂ ਦਾ ਰਾਜ ਹੋਊਗਾ ਜੀ ਆਉਣ ਵਾਲੀ ਪੀੜ੍ਹੀ 'ਚ, ਟੈਨਸ਼ਨ ਨਾ ਲਓ ਤੁਸੀਂ। ਤੇ ਦੂਜੀ ਗੱਲ, ਮੈਨੂੰ ਪੱਠੇ ਪਾਉਣ ਦਿਓ ਹੁਣ, ਤੁਸੀਂ ਆਪਦਾ ਕੰਮ ਕਰੋ ਜੀ, ਧੰਨਵਾਦ।
ਠੀਕ ਹੈ, ਧੰਨਵਾਦ ਜੀ। ਜੇ ਬਾਬੇ ਨੇ ਗੱਲ ਸਹੀ ਕਹੀ ਹੈ, ਬਾਬਾ ਕਹਿੰਦਾ ਵੀ ਆਪਦੀਆਂ ਬੀਬੀਆਂ ਨੂੰ ਤੁਸੀਂ ਭੇਜਦੇ ਹੋ ਡੇਰਿਆਂ ਦੇ ਵਿੱਚ ਤਾਂ ਤਾਂ ਹੀ ਇਹ ਗੰਦੇ ਕੰਮ, ਘਿਨਾਉਣੇ ਕੰਮ ਹੁੰਦੇ ਆ। ਤੇ ਕਿਉਂਕਿ ਤਾੜੀ ਕਹਿੰਦੇ ਹੁੰਦੇ ਆ ਇੱਕ ਹੱਥ ਨਾਲ ਨਹੀਂ ਵੱਜਦੀ, ਦੋ ਹੱਥਾਂ ਨਾਲ ਵੱਜਦੀ। ਸੋ ਆਪਾਂ ਨੂੰ ਸੋਚਣਾ ਚਾਹੀਦਾ ਕਿ ਇਹ ਜਿਹੜੇ ਬੂਬਨੇ ਸਾਧ ਆ ਜਿਨ੍ਹਾਂ ਤੇ ਇਲਜ਼ਾਮ ਲੱਗਿਆ, ਆਪਾਂ ਫਿਰ ਵੀ ਇਹਨਾਂ ਵਿੱਚ ਸ਼ਰਧਾ ਰੱਖ ਕੇ ਆਪਦੀਆਂ ਬੀਬੀਆਂ ਨੂੰ, ਭੈਣਾਂ ਨੂੰ, ਧੀਆਂ ਨੂੰ ਇਹਨਾਂ ਕੋਲੇ ਭੇਜਦੇ ਆ, ਤੇ ਇਹ ਹੁਣ ਬੀਬੀਆਂ, ਧੀਆਂ, ਭੈਣਾਂ ਸ਼ੋਸ਼ਣ ਕਰਦੇ ਆ, ਕਿੱਡਾ ਗਲਤ ਕੰਮ ਕਰਦੇ ਆ। ਸੋ ਸਾਡਾ ਇੱਕ ਮਕਸਦ ਸੀਗਾ ਤੁਹਾਨੂੰ ਮੈਸੇਜ ਦੇਣਾ, ਲੋਕ ਪੰਜਾਬ ਟੀਵੀ ਸਾਡੀ ਟੀਮ ਦਾ ਤੁਹਾਨੂੰ ਇੱਕ ਅਸੀਂ ਮੈਸੇਜ ਦੇਣਾ ਸੀਗਾ ਕਿ ਇਹ ਜਿਹੜੇ ਬੂਬਨੇ ਸਾਧ ਆ, ਇਹਨਾਂ ਕੋਲੇ ਆਪਣੀਆਂ ਬੀਬੀਆਂ, ਧੀਆਂ, ਭੈਣਾਂ ਨੂੰ ਨਾ ਭੇਜੋ। ਇਹਨਾਂ ਦਾ ਜਿਨ੍ਹਾਂ ਤੇ ਇਲਜ਼ਾਮ ਲੱਗਿਆ, ਸ਼ਰੇਆਮ ਬਲਾਤਕਾਰ ਦੇ ਇਲਜ਼ਾਮ ਲੱਗਿਆ, ਇਹਨਾਂ ਕੋਲੇ ਆਪਾਂ ਆਪਣੀਆਂ ਬੀਬੀਆਂ ਨੂੰ ਕਿਉਂ ਭੇਜ ਰਹੇ ਆ? ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।